ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਅੱਜ ਕਟਿੰਗ ਕਰਾਂਗੇ ਲਾਈਨਿੰਗ ਵਾਲੇ ਸੂਟ ਦੀ, ਠੀਕ ਹੈ। ਫੁੱਲ ਕਟਿੰਗ ਦਿਖਾਵਾਂਗੇ ਤੁਹਾਨੂੰ ਕਿ ਲਾਈਨਿੰਗ ਵਾਲੇ ਸੂਟ ਦੀ ਆਪਾਂ ਕਿਵੇਂ ਕਟਿੰਗ ਕਰਦੇ ਆ, ਨੀਚੇ ਲਾਈਨਿੰਗ ਦੀ ਕਟਿੰਗ ਕਿਵੇਂ ਹੁੰਦੀ ਆ। ਇਹਦਾ ਆਪਾਂ ਵਰਕ ਦੇਖਣਾ ਪਹਿਲਾਂ ਤੇ ਵਰਕ ਦੇ ਹਿਸਾਬ ਦੇ ਨਾਲ ਆਪਾਂ ਪੂਰਾ ਵਰਕ ਜਿਹੜਾ ਉਹਦਾ ਸੈਂਟਰ ਕੱਢ ਕੇ ਇਹਦੀ ਸ਼ਰਟ ਦੀ ਫਰੰਟ ਸਾਈਡ ਕੱਟ ਕਰਨੀ ਹੈ। ਵਰਕ ਤੋਂ ਵਰਕ ਤੱਕ ਆਪਾਂ ਤੈਅ ਲਗਾਉਣੀ ਆ। ਦੇਖੋ, ਵਰਕ ਤੋਂ ਵਰਕ ਤੱਕ ਜਿੰਨੀ ਉੱਪਰ ਕਢਾਈ ਹੋਈ ਹੋਈ ਆ, ਉਹਦੇ ਹਿਸਾਬ ਦੇ ਨਾਲ ਆਪਾਂ ਤੈਅ ਲਗਾਉਣੀ ਆ, ਠੀਕ ਆ। ਇਸ ਤਰ੍ਹਾਂ ਆਪਾਂ ਸਾਰਾ ਕੱਪੜਾ ਜਿਹੜਾ ਵਾ ਉਹਨੂੰ ਡਬਲ ਫੋਲਡ ਕਰ ਲੈਣਾ, ਠੀਕ ਆ। ਡਬਲ ਫੋਲਡ ਕਰਕੇ ਫਿਰ ਆਪਾਂ ਮੇਜ਼ਰਮੈਂਟ ਦੇ ਹਿਸਾਬ ਨਾਲ ਸੂਟ ਦੀ ਮੇਜ਼ਰਮੈਂਟ ਲੈਣੀ ਆ। ਹੁਣ ਦੇਖੋ, ਜੇਕਰ ਇਹ ਚੀਜ਼ ਆਪਾਂ ਨੀਚੇ ਦਿਖਾਉਣੀ ਆ ਤੇ ਇਹਨੂੰ ਆਪਾਂ ਲੈਂਥ ਦੇ ਵਿੱਚ ਲੈਣਾ, ਅਗਰ ਆਪਾਂ ਇਹ ਸਕਿਪ ਕਰਨੀ ਆ ਤਾਂ ਨਹੀਂ ਲੈਂਥ ਦੇ ਵਿੱਚ ਲੈਣਾ। ਫਿਰ ਲੈਂਥ ਜਿਹੜੀ ਆ ਇੱਥੋਂ ਹੀ ਸਟਾਰਟ ਕਰਨੀ ਆ, ਠੀਕ ਆ। ਇਹਨਾਂ ਦੀ ਹੁਣ ਮੇਰੇ ਇਸ ਗਾਹਕ ਦੀ ਲੈਂਥ ਹੈਗੀ ਆ 40, ਠੀਕ ਆ। ਉੱਥੋਂ ਸਟਾਰਟ ਕਰਾਂਗੇ, ਉੱਪਰ ਨੂੰ ਆ ਜਾਵਾਂਗੇ, 40 ਤੋਂ 41 ਲੈਂਥ ਲਵਾਂਗੇ, ਸਿਰਫ 41, ਠੀਕ ਆ, ਕਿਉਂਕਿ ਨੀਚੇ ਆਪਾਂ ਜਿੱਥੋਂ ਘੇਰਾ ਬੰਨਣਾ ਆ ਉੱਥੋਂ ਲੈਂਥ ਲੈਂਦੇ ਆ, ਠੀਕ ਆ। 41 ਜਿਹੜੀ ਆ ਉਹ ਲੈਂਥ ਲਵਾਂਗੇ, ਠੀਕ ਆ। ਉਸ ਤੋਂ ਬਾਅਦ ਆਪਾਂ ਦੇਖਾਂਗੇ ਹਿੱਪ, ਹਿੱਪ ਤੇ ਘੇਰਾ ਕਿੰਨਾ ਆ। ਹੁਣ ਆਪਾਂ ਘੇਰੇ ਦੇ ਵਿੱਚ ਪਲੱਸ ਕਰਨਾ ਆ 23 ਘੇਰਾ, ਤੇ 23 ਦੇ ਵਿੱਚ ਆਪਾਂ 4 ਇੰਚ ਪਲੱਸ ਕਰਨਾ, 5 ਇੰਚ ਪਲੱਸ ਕਰ ਲੈਂਦੇ ਹਾਂ। ਆਪਾਂ ਇਹਨੂੰ ਪਾਈਪਿੰਗ ਵੀ ਲਗਾਉਣੀ ਆ। 23 ਤੇ 5 27, 13.5 ਤੋਂ 27 ਹੋ ਗਿਆ, ਠੀਕ ਆ। ਆਪਾਂ ਸਾਰਾ 27 27 ਕਰ ਲੈਣਾ, ਠੀਕ ਆ। ਆਪਾਂ ਇਹਨੂੰ ਪਾਈਪਿੰਗ ਲਗਾਉਣੀ ਆ, ਇਸ ਕਰਕੇ ਆਪਾਂ ਮਾਰਜਨ ਦੇ ਵਿੱਚ 5 ਇੰਚ ਪਲੱਸ ਕਰ ਦਿੱਤਾ, ਠੀਕ ਆ। ਫਿਰ ਆਪਾਂ ਇਹਨੂੰ ਕੱਟ ਕਰ ਲੈਣਾ, ਠੀਕ ਆ। ਕਟਿੰਗ ਕਰ ਦੇਣੀ ਇਹਦੀ ਪੂਰੇ ਘੇਰੇ ਇੱਦਾਂ ਆਪਾਂ ਫੁੱਲ ਕਟਿੰਗ ਕਰ ਦੇਣੀ, ਠੀਕ ਆ। ਫਿਰ ਆਪਾਂ ਇਹਦੀ ਕੱਟਾਂਗੇ ਬੈਕ ਸਾਈਡ। ਇਹਦੀ ਬਾਂਹ ਬਣੀ ਹੋਈ ਆ, ਅਲੱਗ ਪ੍ਰਿੰਟ ਆ, ਇਸ ਕਰਕੇ ਆਪਾਂ ਇਹਨੂੰ ਪਹਿਲਾਂ ਹੀ ਅਲੱਗ ਕਰ ਲਾਂਗੇ, ਬਾਂਹ ਨੂੰ ਅਲੱਗ ਕਰ ਲਾਂਗੇ, ਠੀਕ ਆ। ਬਾਜੂ ਜਿਹੜੀ ਆ ਸੈਂਟਰ ਚੋਂ ਵੀ ਕੱਟ ਕਰ ਲੈਣੀ ਆ, ਠੀਕ ਆ। ਤੇ ਇਸ ਤਰ੍ਹਾਂ ਬਾਜੂ ਨੂੰ ਤਹਿ ਲਗਾ ਕੇ, ਡਬਲ ਤਹਿ ਲਗਾ ਕੇ ਬਾਜੂ ਨੂੰ ਰੋਕ ਦੇ। 17.5, ਆਪਾਂ ਬਾਰਡਰ ਤੋਂ 18 ਲੈਣਾ, ਠੀਕ ਆ। ਬਾਰਡਰ ਤੋਂ ਜਿੰਨੀ ਬਾਂਹ ਕਟਿੰਗ ਕਰ ਦੇਣੀ ਆ, ਠੀਕ ਆ। ਬਾਂਹ ਦੀ ਕਟਾਈ ਐਵੇਂ ਹੀ ਪਾਣੀ ਆ, ਠੀਕ ਆ। ਬਾਂਹ ਦੀ ਕਟਾਈ ਗਲਤ ਨਹੀਂ ਹੋਣੀ ਚਾਹੀਦੀ। ਇੱਥੋਂ ਥੋੜ੍ਹੀ ਜਿਹੀ ਸ਼ੇਪ ਦੇਣੀ ਆ, ਕਿਉਂਕਿ ਸਾਡੇ ਇਸ ਗਾਹਕ ਦੀ ਬਾਂਹ ਖੁੱਲ੍ਹੀ ਆ, ਇਸ ਕਰਕੇ ਇਹਨੂੰ ਜ਼ਿਆਦਾ ਨਹੀਂ ਕਟਿੰਗ ਕਰਨੀ। ਹੁਣ ਆਪਾਂ ਬੈਕ ਸਾਈਡ ਕੱਟ ਕਰਾਂਗੇ, ਠੀਕ ਆ। ਬੈਕ ਸਾਈਡ ਆਪਾਂ ਓਨੀ ਹੀ ਤਹਿ ਲਗਾ ਲੈਣੀ ਆ ਜਿੰਨਾ ਆਪਾਂ ਨੂੰ ਚਾਹੀਦਾ ਵਾ। ਡਬਲ ਫੋਲਡ ਕਰਨ ਦੀ ਜ਼ਰੂਰਤ ਨਹੀਂ ਆ, ਕਿਉਂਕਿ ਪ੍ਰਿੰਟ ਇੱਕੋ ਜਿਹਾ ਵਾ, ਸਭ ਕੁਝ ਸਹੀ ਆ, ਠੀਕ ਆ। 13.5 ਆਪਾਂ ਕਰਿਆ ਸੀ, 13.5 ਕਰ ਲੈਣਾ, ਠੀਕ ਆ। 13.5 ਦੀ ਫੋਲਡਿੰਗ ਕਰਕੇ ਹੁਣ ਨਾ ਆਪਾਂ ਪਹਿਲਾਂ ਫੋਲਡ ਕਰ ਲਿਆ ਬੈਕ ਸਾਈਡ, ਫਿਰ ਆਪਾਂ 13.5 13 ਆਪਾਂ ਫੁੱਲੀ ਫੋਲਡ ਕਰ ਲਿਆ, ਜਿੰਨਾ ਹੀ ਆਪਣੇ ਕੋਲ ਕੱਪੜਾ ਹੈਗਾ, ਠੀਕ ਆ, ਫੁੱਲ ਫੋਲਡ ਕਰ ਲੈਣਾ। ਤੇ ਫਿਰ ਆਪਾਂ ਜਿਹੜੀ ਫਰੰਟ ਸਾਈਡ ਆ, ਉਹ ਇਹਦੇ ਉੱਪਰ ਰੱਖਣੀ ਆ। ਇਸ ਤਰ੍ਹਾਂ ਬੜੀ ਸਫਾਈ ਦੇ ਨਾਲ ਪ੍ਰਿੰਟ ਨਾਲ ਪ੍ਰਿੰਟ ਮੈਚ ਕਰਕੇ। ਹੁਣ ਦੇਖੋ, ਇੱਥੇ ਇੱਕ ਨੋਟ ਕਰਨ ਵਾਲੀ ਗੱਲ, ਕਈਆਂ ਦਾ ਪ੍ਰਿੰਟ ਇਕੱਠਾ ਨਹੀਂ ਆਉਂਦਾ, ਅੱਗੇ ਪਿੱਛੇ ਉੱਪਰ ਨੀਚੇ ਹੋ ਜਾਂਦਾ। ਕਿਉਂ ਹੋ ਜਾਂਦਾ? ਕਿਉਂਕਿ ਇਹ ਵਾਲਾ ਜਿਹੜਾ ਫਰੰਟ ਸਾਈਡ ਆ, ਇਹ ਪਲੇਟ ਪੈ ਕੇ ਥੋੜ੍ਹੀ ਜਿਹੀ ਇਹਨੇ ਜ਼ਿਆਦਾ ਉੱਪਰ ਜਾਣਾ ਆ, ਇਹਨੇ ਘੱਟ ਉੱਪਰ ਜਾਣਾ ਆ। ਇਸ ਕਰਕੇ ਵੇਖੋ, ਆਹ ਪ੍ਰਿੰਟ ਥੋੜ੍ਹਾ ਜਿਹਾ ਨੀਚੇ ਕਰ ਲਓ, ਜਸਟ ਅੱਧਾ ਕੁ ਇੰਚ ਪ੍ਰਿੰਟ ਜਿਹੜਾ ਵਾ, ਫਰੰਟ ਸਾਈਡ ਦਾ ਪ੍ਰਿੰਟ ਨੀਚੇ ਕਰ ਲਓ। ਤੇ ਜਦੋਂ ਤੁਸੀਂ ਸਟਿਚ ਕਰ ਦੋਗੇ ਤੇ ਤੁਹਾਡਾ ਜਿਹੜਾ ਪ੍ਰਿੰਟ ਆ, ਉਹ ਬਿਲਕੁਲ ਪ੍ਰੋਪਰ ਇੱਕ ਹੀ ਜਗ੍ਹਾ ਤੇ ਆ ਜਾਊਗਾ। ਆਹ ਦੇਖੋ ਹੁਣ, ਤੇ ਇੱਥੋਂ ਧਿਆਨ ਨਾਲ ਕੈਮਰਾ ਥੋੜ੍ਹਾ ਜ਼ੂਮ ਕਰਕੇ ਜਾਂ ਲਾਗੇ ਲਿਆ ਕੇ ਇਹ ਦੇਖੋ, ਅੱਧਾ ਇੰਚ ਪ੍ਰਿੰਟ ਜਿਹੜਾ ਫਰੰਟ ਵਾਲਾ ਉਹ ਡਾਊਨ ਕਰ ਦਿਓ ਬਸ। ਇਹਦੇ ਨਾਲ ਜਦੋਂ ਤੁਸੀਂ ਸਟਿਚਿੰਗ ਕਰੋਗੇ, ਤੁਹਾਡਾ ਪ੍ਰਿੰਟ ਬਿਲਕੁਲ ਸਹੀ ਆਊਗਾ, ਇੱਕੋ ਜਿਹੀ ਜਗ੍ਹਾ ਤੇ ਦੋਨੋਂ ਪ੍ਰਿੰਟ ਜਿਹੜੇ ਆ, ਬੈਕ ਫਰੰਟ ਦੀਆਂ ਚਾਕਾਂ, ਬਿਲਕੁਲ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਊਗੀ। ਇਹ ਆਪਾਂ ਪਹਿਲਾਂ ਹੀ ਹਿਸਾਬ ਲਗਾ ਲੈਣਾ। ਤੇ ਹੁਣ ਅਸੀਂ ਇਹਨੂੰ ਇਸੇ ਤਰੀਕੇ ਨਾਲ ਸਾਰਾ ਵਧੀਆ ਤਰੀਕੇ ਨਾਲ ਉੱਪਰ ਸਾਰਾ ਫਰੰਟ ਸਾਈਡ ਵੀ ਫਰੰਟ ਬੈਕ ਦੇ ਉੱਪਰ ਵਿਛਾ ਲੈਣੀ ਆ ਕਿ ਬਿਲਕੁਲ ਐ ਸਹੀ ਸਹੀ ਕਰਕੇ, ਕੋਈ ਵਿੱਚ ਇਹ ਥੋੜ੍ਹਾ ਟਾਈਮ ਵੱਧ ਲੱਗ ਜੇ, ਪਰ ਪਹਿਲਾਂ ਸਾਰਾ ਇਹ ਵਧੀਆ ਪ੍ਰੋਪਰ ਹਰੇਕ ਚੀਜ਼ ਜਿਹੜੀ ਆ ਉਹ ਹੋਣੀ ਚਾਹੀਦੀ ਆ। ਇਹ ਨਹੀਂ ਕਰਨਾ ਕਾਹਲੀ ਕਰ ਦੇਣੀ, ਫਟਾਫਟ ਕਰ ਦਿਓ, ਫਟਾਫਟ ਕਰ ਦਿਓ, ਐਵੇਂ ਨਹੀਂ। ਇਹਨੂੰ ਬਾਰ-ਬਾਰ, ਕਿਉਂਕਿ ਇਹੀ ਹੁੰਦਾ ਲਾਈਨਿੰਗ ਵਾਲੇ ਜਿਹੜੇ ਪਿਓਰ ਬੇਸ ਤੁਸੀਂ ਕੱਪੜੇ ਕਟਿੰਗ ਕਰਨੇ ਆ, ਇਹ ਥੋੜ੍ਹੇ ਸਿੰਥੈਟਿਕ ਹੁੰਦੇ ਆ, ਬਹੁਤ ਖਿਸਕਦੇ ਆ, ਇਹਨਾਂ ਦੀ ਥੋੜ੍ਹੀ ਬਾਰ-ਬਾਰ ਸੈਟਿੰਗ ਕਰਨੀ ਪੈਂਦੀ ਆ। ਬਿਲਕੁਲ ਸਾਰਾ ਸਹੀ ਕਰਕੇ ਫਿਰ ਆਪਾਂ ਕਟਿੰਗ ਕਰਨੀ। ਹੁਣ ਇੱਕ ਨਾ ਕਟਿੰਗ ਦੇ ਵਿੱਚ ਵੇਖੋ, ਇੱਥੋਂ ਨਾ ਜਦੋਂ ਕਢਾਈ ਕੀਤੀ ਆ, ਉਦੋਂ ਥੋੜ੍ਹਾ ਭੁੰਗ ਆਇਆ ਵਾ ਵੇ। ਇਹ ਭੁੰਗ ਨੂੰ ਆਪਾਂ ਨੀਚੇ ਨਹੀਂ ਆਉਣ ਦੇਣਾ। ਨੀਚੇ ਲੈ ਆਵਾਂਗੇ ਤੇ ਇੱਕ ਸਾਈਡ ਤੋਂ ਚਾਕ ਲਮਕਣੀ ਦਿਖੂਗੀ, ਜਿੱਦਾਂ ਨੀਚੇ ਨੂੰ ਲਮਕੂਗੀ ਜਦੋਂ ਆਪਾਂ ਸਟਿਚ ਕਰ ਦਾਂਗੇ। ਇਹ ਭੁੰਗ ਨੂੰ ਆਪਾਂ ਇੱਧਰ ਵਾਲੀ ਸਾਈਡ ਵਾਲਾ ਜਿਹੜਾ ਕਮਰ ਵਾਲਾ ਪਲੇਟ ਆ, ਉਹਨੂੰ ਡੂੰਘਾ ਕਰਕੇ ਇਸ ਭੁੰਗ ਨੂੰ ਜਿਹੜਾ ਵਾ ਆਪਾਂ ਉੱਪਰ ਕੱਢ ਦੇਣਾ ਹੈ। ਇਹ ਗੱਲ ਯਾਦ ਰੱਖਣੀ ਹੈ ਕਿ ਇਹ ਪਲੇਟ ਆਪਾਂ ਐਵੇਂ ਕੱਢਣਾ ਆ ਕਿ ਜਿਹੜਾ ਕਮਰ ਵਾਲਾ ਇਸ ਸਾਈਡ ਵਾਲਾ ਪਲੇਟ ਆ, ਉਹਨੂੰ ਥੋੜ੍ਹਾ ਜਿਹਾ ਡੂੰਘਾ ਕਰ ਦੇਣਾ। ਇੱਕ ਸਾਈਡ ਤੇ ਭੁੰਗ ਆ ਰਿਹਾ ਥੋੜ੍ਹਾ ਜਿਹਾ। ਇਸ ਤਰ੍ਹਾਂ ਆਪਾਂ ਕਟਿੰਗ ਕਰ ਦੇਣੀ ਆ, ਸਾਰਾ ਕੱਟ ਕਰ ਦੇਣਾ। ਦੇਖੋ, ਮੈਂ ਕੀ ਉਹ ਚੀਜ਼ ਮੈਂ ਵੱਟ ਦਿਖਾਉਣ ਲਈ ਤੁਹਾਨੂੰ ਦਿਖਾਇਆ ਕਿ ਇਹ ਦੇਖੋ, ਇੱਕ ਸਾਈਡ ਤੇ ਛੋਟਾ ਜਿਹਾ ਵੱਟ ਆ, ਥੱਲੇ ਵਾਲੀ ਸਾਈਡ ਵੀ ਸਹੀ ਆ, ਬਾਕੀ ਸਾਰੀਆਂ। ਇਹ ਜੇ ਆਪਾਂ ਨੀਚੇ ਕੱਢਦੇ ਆ ਤਾਂ ਸਾਡੀ ਚਾਕ ਲਮਕ ਜਾਣੀ ਨੀਚੇ ਨੂੰ, ਉਹ ਬੁਰਾ ਲੱਗੂਗਾ। ਇਹਨੂੰ ਆਪਾਂ ਇੱਥੇ ਜਿਹੜਾ ਕਮਰ ਵਾਲਾ ਪਲੇਟ ਪਾਉਣਾ ਨਾ, ਆਪਾਂ ਉਹਨੂੰ ਥੋੜ੍ਹਾ ਜਿਹਾ ਡੂੰਘਾ ਕਰਕੇ ਇਹਨੂੰ ਐਡਜਸਟ ਕਰ ਦੇਣਾ ਕਿ ਸਾਡਾ ਸੂਟ ਜਿਹੜਾ ਨੀਚਿਓਂ ਆ, ਨੀਚੇ ਨੂੰ ਨਾ ਜਾਵੇ, ਮਤਲਬ ਚਾਕ ਨੀਚੇ ਨੂੰ ਨਾ ਲਮਕੇ, ਠੀਕ ਆ। ਬਾਕੀ ਮੈਂ ਕੋਸ਼ਿਸ਼ ਕਰਦੀ ਕਿ ਇਹੋ ਜਿਹੇ ਪ੍ਰੋਬਲਮਸ ਆ ਜਾਂਦੀਆਂ ਆਮ ਸੂਟਾਂ ਦੇ ਵਿੱਚ ਇਹੋ ਜਿਹੀਆਂ, ਜਦੋਂ ਤੁਸੀਂ ਰੈਡੀਮੇਡ ਜਿਹੜੇ ਤੁਸੀਂ ਬਣੇ ਲੈਂਦੇ ਆ ਵਰਕ ਵਾਲੇ ਜਾਂ ਕੁਛ ਵੀ ਆ, ਇਹੋ ਜਿਹੀਆਂ ਛੋਟੀਆਂ ਮੋਟੀਆਂ ਪ੍ਰੋਬਲਮਸ ਹਰ ਇੱਕ ਸੂਟ ਦੇ ਵਿੱਚ ਆਉਂਦੀਆਂ ਹੀ ਆਉਂਦੀਆਂ। ਹੁਣ ਮੈਂ ਪਹਿਲੀ ਵੀਡੀਓ 'ਚ ਵੀ ਜਿਸ ਤਰ੍ਹਾਂ ਦੱਸਿਆ ਸੀ, ਇਹਦੀ ਪੂਰੀ ਮੇਜਰਮੈਂਟ ਦੀ ਨਿਸ਼ਾਨੀ ਲਗਾਉਣੀ ਆਪਾਂ, ਠੀਕ ਆ। ਇਹਨਾਂ ਦੀ ਹਿੱਪ ਹੈਗੀ ਆ, ਛਾਤੀ ਹੈਗੀ ਆ 21.5। 21.5 ਹਿਸਾਬ ਦੇ ਨਾਲ ਆਪਾਂ ਇਹਦਾ 6.75 ਜਿਹੜਾ ਵਾ ਮੋਢਾ ਕਟਿੰਗ ਕਰਾਂਗੇ, ਤੀਰਾ 6.75 ਤੀਰਾ ਲਾਵਾਂਗੇ। ਨੀਚੇ ਨੂੰ ਆਪਾਂ 7 ਇੰਚ 1 ਪੁਆਇੰਟ ਨੀਚੇ ਆਵਾਂਗੇ, ਠੀਕ ਆ। ਇਸ ਤਰ੍ਹਾਂ ਨੀਚੇ ਆਏ, ਫਿਰ ਆਪਾਂ ਇਹਨਾਂ ਦੀ ਛਾਤੀ ਦੀ ਨਿਸ਼ਾਨੀ ਲਗਾਵਾਂਗੇ, ਜਿੰਨੀ ਵੀ ਛਾਤੀ ਆ। ਹੁਣ ਛਾਤੀ ਹੈਗੀ ਆ 21.5, 21.5 ਛਾਤੀ ਸਾਡੀ ਬਣਦੀ ਆ 10.5 ਤੋਂ 2 ਪੁਆਇੰਟ ਉੱਤੇ। ਅਸੀਂ 2 ਪੁਆਇੰਟ ਹੋਰ ਉੱਪਰ ਨਿਸ਼ਾਨੀ ਲਗਾ ਲੈਣੀ ਆ, ਇੰਨਾ ਮਾਰਜਨ ਅਸੀਂ ਰੱਖ ਲੈਣਾ, ਠੀਕ ਆ। ਫਿਰ ਅਸੀਂ ਇਹ ਭੁੰਗ ਨੂੰ ਇੱਥੇ ਹੀ ਰਹਿਣ ਦੇਣਾ, ਠੀਕ ਆ, ਇਹਨੂੰ ਇੱਥੇ ਹੀ ਰਹਿਣ ਦੇਣਾ ਵੱਲ ਨੂੰ। ਫਿਰ ਆਪਾਂ ਸਾਈਡ ਸੀਨ ਦੀ ਨਿਸ਼ਾਨੀ ਲਗਾਉਣੀ। ਸਾਈਡ ਸੀਨ ਆਪਣੀ ਹੈਗੀ 17 ਇੰਚ। ਦੇਖੋ, ਵਲ ਜਿਹੜਾ ਉਹ ਉੱਪਰ ਲੈ ਆਂਦਾ ਆਪਾਂ, ਨਿਸ਼ਾਨੀ ਜਿਹੜੀ ਆ ਫੇਰ ਲਗਾਈ ਆ, ਕਿਉਂਕਿ ਵਲ ਆਪਾਂ ਇੱਥੇ ਹੁਣ ਇੱਧਰ ਆਪਾਂ ਪਲੇਟ ਡੂੰਘਾ ਪਾਉਣਾ ਵਾ ਇਹਦੀ, ਇਸ ਕਰਕੇ ਛੋਟੀ ਮੋਟੀ ਮਾਰਕਿੰਗ ਆਪਾਂ ਕਰਨੀ ਆ ਕਿ ਨਿਸ਼ਾਨੀ ਲਗਾ ਲੈਣੀ ਕਿ ਇਸ ਸਾਈਡ ਤੇ ਅਸੀਂ ਪਲੇਟ ਜਿਹੜਾ ਵਾ ਉਹ ਡੂੰਘਾ ਪਾਉਣਾ, ਤਾਂ ਜੋ ਸਾਡਾ ਇਹ ਜਿਹੜਾ ਵਲ ਵਾ ਉਹ ਨਿਕਲ ਜਾਵੇ, ਜਿਹੜਾ ਇਹ ਵਰਕ ਦੇ ਵਿੱਚ ਹੋਇਆ ਵਾ, ਵਰਕ ਕਰਨ ਲੱਗਿਆ, ਕੁਛ ਵੀ ਕਰਨ ਲੱਗਿਆ, ਉਹ ਦੇਖੋ ਕੱਪੜਾ ਇਕੱਠਾ ਹੋਇਆ ਵਾ, ਉਹਦੇ ਕਾਰਨ ਇਹ ਵਲ ਆ ਰਿਹਾ ਵਾ। ਹੁਣ ਹਿੱਪ ਹੈਗੀ ਆ 2.75, ਠੀਕ ਆ, 2.75 ਹਿੱਪ ਹੈਗੀ ਆ। ਆਪਾਂ ਕਰਾਂਗੇ 11 11 22 ਤੇ ਇੱਥੇ ਆਏ ਤੇ 23, ਇਸ ਕਰਕੇ ਇਸ ਪੁਆਇੰਟ ਤੇ ਆਪਣੀ 2.75 ਬਣਦੀ ਆ, 2 ਪੁਆਇੰਟ ਆਪਾਂ ਉੱਪਰ ਚਲੇ ਜਾਣਾ, ਠੀਕ ਆ। ਉੱਥੇ ਆਪਾਂ ਪੈਨਸਿਲ ਦੀ ਨਿਸ਼ਾਨੀ ਲਗਾ ਦੇਣੀ। ਫਿਰ ਆਪਾਂ ਇਹਨਾਂ ਦੀ ਜਿਹੜੀ ਕਮਰ ਆ ਉਹ ਲੈਣੀ ਆ 14, 14.5 ਤੇ, ਠੀਕ ਆ। 14.5 ਤੇ ਆਪਾਂ ਕਮਰ ਦੀ ਨਿਸ਼ਾਨੀ ਕਿਵੇਂ ਲਗਾਣੀ ਆ, ਮੈਂ ਹਰ ਇੱਕ ਵੀਡੀਓ ਦੇ ਵਿੱਚ ਦੱਸਦੀ ਆ ਕਿ ਆਪਾਂ ਛਾਤੀ ਦੀ ਨਿਸ਼ਾਨੀ ਜਿਸ ਤਰ੍ਹਾਂ ਆਪਾਂ ਲਗਾਈ ਸੀਗੀ 22 ਤੇ ਆਪਾਂ ਅੱਧਾ ਇੰਚ ਘਟਾ ਕੇ ਬਸ ਕਮਰ ਦੀ ਨਿਸ਼ਾਨੀ ਲਗਾ ਦੇਣੀ। ਬਾਕੀ ਸਾਰੀ ਫਿਟਿੰਗ ਆਪਾਂ ਪਲੀਟਸ ਦੇ ਵਿੱਚ ਹੀ ਬਣਾਉਣੀ ਆ, ਜਿਹਦੇ ਆਪਾਂ ਪਲੇਟ ਪਾਉਣੇ ਆ ਉਹਦੇ ਵਿੱਚ ਹੀ ਆਪਾਂ ਫਿਟਿੰਗ ਜਿਹੜੀ ਆ ਬਣਾਉਣੀ ਆ। ਇਸ ਤਰ੍ਹਾਂ ਆਪਾਂ ਪੂਰਾ ਜਿਹੜਾ ਵਾ 6.75 ਦਾ ਚੈੱਕ, ਭੁੰਗ ਦੇ ਲਾਗੇ ਆਪਾਂ ਨਿਸ਼ਾਨੀ ਲਗਾ ਲਈ ਆ, ਠੀਕ ਆ। ਇਹਦੇ ਆਪਾਂ ਇੱਥੇ ਜ਼ਿਆਦਾ ਦੇਣਾ, ਇਸ ਸਾਈਡ ਤੇ ਆਪਾਂ ਨਿਸ਼ਾਨੀ ਲਾ ਲਈ, ਦੂਸਰੀ ਸਾਈਡ ਤੇ ਨਹੀਂ ਹੈਗਾ, ਇਸ ਸਾਈਡ ਤੇ ਆ। ਇੱਧਰਲਾ ਹੀ ਪਲੇਟ ਡੂੰਘਾ ਕਰਨਾ ਬਸ ਸਟਿਚਿੰਗ ਕਰਦੇ ਸਮੇਂ। ਹੁਣ ਆਪਾਂ ਕਾਟਾਂ ਪਾਉਣੀਆਂ, ਕਾਟਾ ਸੇਮ ਇਸ ਵਾਰ ਮੈਂ ਉੱਪਰੋਂ ਨੀਚੇ ਨੂੰ ਪਾਉਣ ਲੱਗੀ ਆ, ਠੀਕ ਆ। ਉੱਪਰਲੇ ਦੋਨੋਂ ਪੱਲੇ ਚੁੱਕਣੇ ਆ, ਫਰੰਟ ਸਾਈਡ ਨੂੰ ਆਪਾਂ ਕਾਟ ਪਾਉਣੀ, ਸਿਰਫ ਫਰੰਟ ਸਾਈਡ ਨੂੰ, ਠੀਕ ਆ। ਬੈਕ ਦੀ ਹਲੇ ਨਹੀਂ ਪਾਉਣ ਲੱਗੇ ਆਪਾਂ, ਫਰੰਟ ਦੀ ਕਾਟ ਆਪਾਂ ਪਾ ਕੇ, ਠੀਕ ਆ। ਇਹ ਹੋ ਗਈ ਫਰੰਟ ਦੀ ਕਾਟ, ਠੀਕ ਆ। ਫਿਰ ਬੈਕ ਦੀ ਕਾਟ ਮੈਂ ਦੱਸਿਆ ਕਿ ਇੱਥੋਂ ਤੱਕ ਆਪਾਂ ਸਿੱਧੀ ਕਾਟ ਪਾਉਣੀ ਆ ਛਾਤੀ ਤੱਕ, ਛਾਤੀ ਤੋਂ ਆਪਾਂ ਉੱਪਰ ਨੂੰ ਗੋਲ ਘੁੰਮਣਾ ਆ, ਦੇਖੋ, ਠੀਕ ਆ, ਇਸ ਤਰ੍ਹਾਂ।
ਕਾਟ ਹੀ ਮੇਨ ਆ, ਕਾਟ ਨਾਲ ਹੀ ਫਿਟਿੰਗ ਆ, ਕਾਟ ਹੀ ਸੂਟ ਦੇ ਵਿੱਚ ਮੇਨ ਆ ਕਿ ਅਸੀਂ ਕਾਟ ਜੇਕਰ ਸਹੀ ਢੰਗ ਨਾਲ ਪਾਉਂਦੇ ਹਾਂ ਤੇ ਸਾਡੇ ਸੂਟ ਦੀ ਫਿਟਿੰਗ, ਸਟਿਚਿੰਗ ਬਹੁਤ ਸੋਹਣੀ ਆਊਗੀ, ਠੀਕ ਆ। ਹਾਫ ਇੰਚ ਡਾਊਨ, ਠੀਕ ਆ। ਇੰਨਾ ਕਰਨ ਤੋਂ ਬਾਅਦ ਥੋੜ੍ਹਾ ਥੋੜ੍ਹਾ ਅਸੀਂ ਇੱਥੋਂ ਇਹਨੂੰ ਕਰ ਲੈਣਾ ਕਿ ਸਾਡੀਆਂ ਚਾਰੇ ਪੱਲੇ ਉੱਪਰ ਨੀਚੇ ਤੱਕ ਇੱਕੋ ਜਿਹੇ ਹੋ ਜਾਣ, ਠੀਕ ਆ। ਠੀਕ ਆ, ਇਹ ਆਪਾਂ ਥੋੜ੍ਹੀ ਜਿਹੀ ਇਹਨੂੰ ਕੱਟ ਦਿੱਤੀ। ਹੁਣ ਆਪਾਂ ਨਿਸ਼ਾਨੀ ਲਗਾਉਣੀ ਆ ਪਲੀਟਸ ਦੀ, ਠੀਕ ਆ। ਇਹਨਾਂ ਦੇ ਪਲੀਟਸ ਹੈਗੇ ਆ 10.5 ਤੇ। ਹੁਣ 10.5 ਤੇ ਪਲੇਟ ਆ, ਆਪਾਂ ਅੱਧਾ ਇੰਚ ਦੀ ਜਿਹੜੀ ਕਾਟ ਪਾਈ ਆ, ਪਲੇਟ ਦੀ ਨਿਸ਼ਾਨੀ ਅਗਲੇ ਪਾਸੇ ਲਗਾਉਣੀ ਆ। ਅਗਲੇ ਪਲੱਸ 10.5 ਤੇ ਅੱਧਾ ਇੰਚ ਉੱਪਰ ਸਿਲਾਈ 'ਚ ਆਉਣਾ 11 ਤੇ, 11 ਤੇ, ਤੇ ਗੈਪ ਕਿੰਨਾ ਰੱਖਾਂਗੇ ਆਪਾਂ? 8 ਦਾ, ਠੀਕ ਆ। ਇਹਨਾਂ ਦੀ 21.5 ਛਾਤੀ ਆ ਤੇ 8 ਦਾ ਗੈਪ। ਜਸਟ ਇੱਕ ਵੀ ਪਲੇਟ ਦੀ ਨਿਸ਼ਾਨੀ, 8 ਇੰਚ ਦਾ ਪਲੇਟ ਆਪਾਂ ਲੰਬਾ ਪਾਉਣਾ ਵਾ, ਲੰਬਾ ਪਲੇਟ 8 ਇੰਚ ਤੇ ਗੈਪ, ਠੀਕ ਹੈ। ਫਿਰ ਇੱਥੋਂ ਕਟਾਈ ਤੋਂ ਅੱਧਾ ਇੰਚ ਪਿੱਛੇ ਪਲੋਈ ਪੈਣੀ ਆ ਤੇ ਪਲੋਈ ਪਾ ਕੇ ਫਿਰ ਆਪਾਂ 2.5 ਇੰਚ ਦਾ ਜਿਹੜਾ ਵਾ ਉਹ ਗੈਪ ਦੇਣਾ। ਹੁਣ ਇਹ ਵਾਲਾ ਪਲੇਟ ਜਿਹੜਾ ਪਲੋਈ ਪਾਉਣੀ ਆ, ਇਸ ਤਰ੍ਹਾਂ ਇੰਚੀ ਟੇਪ ਨੂੰ ਇਸ ਤਰ੍ਹਾਂ ਨਿਸ਼ਾਨੀ ਲਗਾ ਕੇ ਟੇਢੀ ਕਮਰ ਤੋਂ ਨੀਚੇ ਨੂੰ, ਠੀਕ ਆ, ਜਿੰਨਾ ਮਰਜ਼ੀ ਨੀਚੇ ਆ ਜੇ, ਕਮਰ ਤੋਂ ਕਮਰ ਤੇ ਲੈ ਕੇ ਆਉਣਾ ਵਾ। ਨਿਸ਼ਾਨ ਸਾਨੂੰ ਦੋਵੇਂ ਦਿਖਣੇ ਚਾਹੀਦੇ ਇੰਚੀ ਟੇਪ ਦੇ, ਇਹ ਵੀ ਤੇ ਇਹ ਵੀ, ਠੀਕ ਆ। ਫਿਰ 1.75 ਦੀ ਤੇ ਦੋਨਾਂ ਉੱਪਰਲੇ ਪੱਲਿਆਂ ਤੇ ਨਿਸ਼ਾਨੀ ਲਗਾਉਣੀ, ਠੀਕ ਆ। ਬਸ, that's it. ਇਹ ਸਾਡੀ ਫੁੱਲ ਕਟਿੰਗ ਹੋ ਗਈ, ਜਿਹੜੀ ਮੇਨ ਕਟਿੰਗ ਸੀ ਉਹ ਹੋ ਗਈ ਆ, ਕਟਾਈਆਂ ਪੈ ਗਈਆਂ, ਨਿਸ਼ਾਨੀਆਂ ਲੱਗ ਗਈਆਂ, ਬਸ that's it. Shirt ਇੰਨੀ ਕੱਟ ਕਰਾਂਗੇ ਸਲਵਾਰ। ਹੁਣ ਆਪਣੇ ਗਾਹਕ ਦੀ ਸਲਵਾਰ ਹੈਗੀ 34 ਇੰਚ, 4 ਇੰਚ ਦੀ ਆਪਾਂ ਬੈਲਟ ਪਾਉਣੀ ਆ, 31 ਇੰਚ ਦਾ ਆਪਾਂ ਕੁੰਦਾ ਪਾਉਣਾ ਵਾ ਤੇ ਆਪਾਂ ਨੂੰ 31 ਇੰਚ ਕੁੰਦੇ ਦਾ ਪਲੱਸ 12 ਜਾਂ 13 ਇੰਚ ਆਪਾਂ ਜਿਹੜਾ ਆਸਨ ਤੇ ਆਸਨ ਦੀ ਕਾਟ, ਉਹ ਆਪਾਂ ਕੱਪੜੇ ਦੇ ਹਿਸਾਬ ਦੇ ਨਾਲ 12 ਵੀ ਕਰ ਸਕਦੇ, 13 ਵੀ ਕਰ ਸਕਦੇ ਹਾਂ, ਠੀਕ ਆ। ਪਲੱਸ 13 ਕੀਤਾ ਤਾਂ 44 ਹੋ ਗਿਆ, 44, 44 ਤੋਂ ਆਪਾਂ ਡਬਲ ਫੋਲਡ ਕਰ ਲੈਣਾ ਕੱਪੜਾ। ਇਹਨਾਂ ਨੇ ਜਿਹੜੀ ਸਲਵਾਰ ਆ, ਨਾ ਹੈਵੀ ਨਾ ਸਟਰੇਟ, ਮਤਲਬ ਇੱਕ ਨਾਰਮਲ ਜਿਹੜੀ ਸਲਵਾਰ ਆਪਾਂ ਕਹਿ ਸਕਦੇ ਆ, ਉਹ ਪਾਉਣੀ ਆ। ਉਹਨੂੰ ਹੁਣ ਆਪਾਂ ਨਾਰਮਲ ਕਿਵੇਂ ਕਰਨਾ ਆ, ਠੀਕ ਆ। ਅੱਗੋਂ ਕੱਪੜਾ ਬਚਣ ਦਿਆ ਆ, ਦੇਖ ਲੈਣਾ, ਸਾਡੀ ਬੈਲਟ ਇੱਥੋਂ ਲੱਗ ਜਾਣੀ ਆ, ਠੀਕ ਆ। ਫਿਰ ਇਹ ਕੱਪੜੇ ਕਿਵੇਂ ਕੱਟ ਕਰੀਦੇ ਆ? ਜਿੰਨਾ ਕੱਪੜਾ ਪਿਓਰ ਬੇਸ ਆਂਦਾ ਵਾ, ਇਹਨੂੰ ਪਾੜ ਕੇ ਹੀ ਕੱਟ ਕਰਨਾ। ਫਿਰ ਥੋੜ੍ਹਾ ਜਿਹਾ ਵੱਧ ਕਰ ਲਓ ਕਿਉਂਕਿ ਸਾਡੇ ਕੋਲ ਕੱਪੜਾ ਬਹੁਤ ਆ, ਅਗਰ ਥੋੜ੍ਹੀ ਬਹੁਤੀ ਕਾਣੋ ਆਉਂਦੀ, ਕੁਛ ਵੀ ਆਉਂਦਾ ਤੇ ਸਾਡਾ ਕੱਪੜਾ ਖਰਾਬ ਨਾ ਹੋਵੇ, ਠੀਕ ਆ। ਇਸ ਤਰ੍ਹਾਂ ਇਹਨੂੰ ਖਿੱਚ ਕੇ ਹੀ ਪਾੜ ਦੇਣਾ ਆ। ਕੱਪੜਾ ਦੇਖ ਲੈਣਾ ਖਿੱਚ ਕੇ ਕਿ ਸਹੀ ਜਾ ਰਿਹਾ, ਤਾਂ ਖਿੱਚ ਕੇ ਹੀ ਪਾੜ ਦੇਣਾ, ਠੀਕ ਆ।
ਅਗਰ ਅਸੀਂ ਕਟਿੰਗ ਕਰਦੇ ਹਾਂ, ਉਨੀ ਸਫਾਈ ਨਾਲ ਨਹੀਂ ਹੋਏਗੀ ਜਿੰਨੀ ਸਫਾਈ ਨਾਲ ਇਹਨੂੰ ਪਾੜ ਕੇ ਅਸੀਂ ਲਾ ਸਕਦੇ ਹਾਂ। ਹੋ ਸਕਦਾ ਹੁਣ ਇਹ ਮਸਲੀਨ ਆ ਤੇ ਇਧਰੋਂ ਸਫਾਈ ਨਾਲ ਕਟਿੰਗ ਹੋ ਗਈ ਆ, ਫਟ ਕੇ ਪਾੜਤਾ ਆ, ਤੇ ਜਿਹੜਾ ਆਪਾਂ ਹੁਣ ਇਸ ਸਾਈਡ ਨੂੰ ਪਾੜਨਾ ਆ, ਹੋ ਸਕਦਾ ਸਫਾਈ ਨਾ ਆਵੇ। ਅਗਰ ਸਫਾਈ ਨਹੀਂ ਆਉਂਦੀ ਤੇ ਆਪਾਂ ਫਿਰ ਇਹਨੂੰ ਨਹੀਂ, ਆਪਾਂ ਕੈਂਚੀ ਨਾਲ ਹੀ ਇਹਨੂੰ ਕੱਟ ਕਰਨਾ। ਹੁਣ ਆਪਾਂ ਇਹਦੇ ਲਾਗੋਂ ਪੌਂਚਾ ਲਾ ਲੈਣਾ, ਜਿੰਨਾ ਵੀ ਆਪਾਂ ਪੌਂਚਾ ਪਾਉਣਾ ਆ ਉਹ ਲਾ ਕੇ ਫਿਰ ਆਪਾਂ ਇਹ ਬਾਕੀ ਬਚੇ ਦੇ ਕੁੰਦੇ ਕੱਟ ਕਰਨੇ ਆ, ਠੀਕ ਆ। ਹੁਣ ਆਪਾਂ ਦੇਖੀਏ, ਆਪਾਂ ਤਕਰੀਬਨ 13 ਇੰਚ ਪੌਂਚਾ ਲਾ ਲਈਏ, ਕਿਉਂਕਿ ਆਪਾਂ ਇਹਨਾਂ ਦਾ 7 ਇੰਚ ਪੌਂਚਾ ਤਿਆਰ ਕਰਨਾ। 13 ਇੰਚ ਪੌਂਚਾ ਲਾਇਆ ਸਰ ਜਾਣਾ, ਠੀਕ ਆ। ਆਪਾਂ 13 ਇੰਚ ਪੌਂਚਾ ਲਾਉਣਾ, ਠੀਕ ਆ। ਕੱਟ ਲਾ ਲਏ, ਫਿਰ ਆਪਾਂ ਇਹਨੂੰ ਪਾੜ ਕੇ ਦੇਖਣਾ, ਜੇ ਤਾਂ ਸਹੀ ਪਾਟਾ ਤਾਂ ਫੇਰ ਪਾੜਨਾ ਜੇ। ਹਾਂ, ਹੁਣ ਦੇਖੋ ਸਹੀ ਨਹੀਂ, ਓਨਾ ਸਹੀ ਨਹੀਂ ਫਟੂਗਾ। ਖਿੱਚ, ਜੇਕਰ ਖਿੱਚ ਪੈਂਦੀ ਆ ਤਾਂ ਨਹੀਂ ਪਾੜਨਾ, ਨਹੀਂ ਪਈ, ਠੀਕ ਆ। ਥੋੜਾ ਫਾਸਟ ਪਾੜਨਾ ਕਿ ਖਿੱਚ ਨਾ ਪਵੇ, ਹੌਲੀ ਹੌਲੀ ਪਾੜਾਂਗੇ ਤੇ ਖਿੱਚ ਪੈ ਜੂਗੀ, ਠੀਕ ਆ। ਅਗਰ ਪਾੜ ਕੇ ਲਾਵਾਂਗੇ ਤੇ ਜ਼ਿਆਦਾ ਵਧੀਆ ਲੱਗੂਗਾ, ਠੀਕ ਆ। ਠੀਕ ਆ, ਇਹਨੂੰ ਸਾਫ਼ ਕਰ ਦੇਣਾ ਇਸ ਤਰ੍ਹਾਂ ਖਿੱਚ ਕੇ, ਨਾਰਮਲ, ਕੋਈ ਗੱਲ ਨਹੀਂ, ਠੀਕ ਆ। ਇਹ ਆਪਣੇ ਹੋ ਗਏ ਦੋ ਪੀਸ। ਇੱਦਾਂ ਥੋੜਾ ਹੱਥ ਨਾਲ ਸਾਫ਼ ਕਰ ਲਓ ਜਾਂ ਪ੍ਰੈਸ ਦੀ ਹੈਲਪ ਨਾਲ ਇਹਨੂੰ ਸਾਫ਼ ਕਰ ਲਓ, ਠੀਕ ਆ। ਹੁਣ ਆਪਾਂ ਜਿਹੜਾ ਇਹ ਸਾਈਡ ਤੋਂ ਲਾਇਆ ਸੀ ਕੱਪੜਾ, ਉਹਦੇ ਆਪਾਂ ਪੌਂਚੇ ਕੱਟ ਕਰਨੇ ਆ। ਪਹਿਲਾਂ ਸਭ ਤੋਂ ਆਪਾਂ ਸਲਵਾਰ ਦੇ ਵਿੱਚ ਪੌਂਚੇ ਕੱਟ ਕਰ ਲੈਣੇ ਆ। ਡਬਲ ਫੋਲਡ ਕੀਤਾ, ਡਬਲ ਫੋਲਡ ਕਰਕੇ ਆਪਾਂ 31 ਇੰਚ ਰੱਖਣਾ ਆ, ਠੀਕ ਆ। 31 ਇੰਚ ਆਪਾਂ ਪੌਂਚਾ ਕੱਟ ਕਰਨਾ ਆ, ਠੀਕ ਆ। ਇਹਨੂੰ ਹੁਣ ਆਪਾਂ ਕੱਟ ਹੀ ਕਰਨਾ ਆ, ਇਹਨੂੰ ਨਹੀਂ ਖਿੱਚ ਕੇ ਪਾੜਨਾ, ਠੀਕ ਆ। ਇਹਨੂੰ ਕੱਟ ਕਰਿਆ, ਇਧਰੋਂ ਵੀ ਇਹਨੂੰ ਕੱਟ ਕਰ ਦੇਣਾ ਵਿੱਚੋਂ, ਠੀਕ ਆ। ਦੋਨੋਂ ਸਾਈਡ ਕੱਟ ਕਰ ਦੇਣੀ ਆ। ਵੈਸੇ ਆਪਾਂ ਜਿਹੜੀ ਇਹ ਕਟਿੰਗ ਕੀਤੀ ਆ, ਸੈਮੀ ਸਲਵਾਰ ਦੀ ਕੀਤੀ ਆ, ਪਰ ਇਹ ਆ ਕਿ ਇਹਦੀ ਲਾਈਨਿੰਗ ਲਗਾਉਣੀ ਆ, ਇਸ ਕਰਕੇ ਇਹਨੂੰ ਅਲੱਗ-ਅਲੱਗ ਕਰਨਾ ਹੀ ਪੈਣਾ। ਹਾਂਜੀ, ਪੌਂਚਾ ਕੱਟ ਕਰਨ ਤੋਂ ਬਾਅਦ ਫਿਰ ਆਪਾਂ ਇਹਦੇ ਕੁੰਦੇ ਕੱਟ ਕਰਨੇ ਆ। ਆਪਾਂ ਪੌਂਚਾ ਅਲੱਗ ਲਾ ਲਿਆ ਸੀਗਾ, ਠੀਕ ਆ। ਇੱਕ ਸਾਈਡ ਤੋਂ ਆਪਾਂ ਪੌਂਚੇ ਦਾ ਕੱਪੜਾ ਲਾ ਲਿਆ ਸੀਗਾ, ਕਿੰਨਾ? 13 ਇੰਚ, ਠੀਕ ਆ। ਜਿਹੜਾ ਦੂਸਰੀ ਸਾਈਡ ਆਪਣੇ ਕੋਲ ਹੈਗੀ ਸੀਗੀ ਬਾਕੀ, ਉਹਦੇ ਆਪਾਂ ਕੁੰਦੇ ਕੱਟ ਕਰ ਦੇਣੇ ਆ, ਠੀਕ ਆ। ਇੱਧਰ ਦੇਖੋ ਹੁਣ। ਹਾਂ, ਹੁਣ ਇੱਕ ਸਾਈਡ ਤੋਂ ਆਪਾਂ ਪਹਿਲਾਂ 31 ਇੰਚ ਲੈਣਾ ਸਲਵਾਰ ਦੀ ਲੈਂਥ, ਤੂੰ ਉਧਰੋਂ 31 ਇੰਚ ਲੈ, ਠੀਕ ਆ। ਦੂਸਰੇ ਨੇ, ਜੇ ਦੋ ਜਾਣੇ ਕਟਿੰਗ ਕਰਦੇ, ਦੂਸਰੇ ਨੇ ਦੂਸਰੀ ਸਾਈਡ ਤੋਂ 31 ਇੰਚ ਲੈਣਾ, ਠੀਕ ਆ। ਇਹਨੂੰ ਆਪਾਂ ਮਾਰਕਰ ਦੀ ਹੈਲਪ ਨਾਲ ਇਸ ਤਰ੍ਹਾਂ ਤੇ ਆਪਾਂ 3 ਕੁ ਇੰਚ ਕੁੰਦਾ ਰਲਾ ਦੇਣਾ ਵਾ। ਬਾਕੀ ਜਿੰਨਾ ਪੌਂਚਾ ਆਪਾਂ ਤਿਆਰ ਕਰਨਾ, ਉਸ ਤੋਂ ਬਾਅਦ ਆ ਲਓ, ਜਿੰਨਾ ਵੀ ਪੌਂਚਾ ਇੱਥੋਂ ਆਪਾਂ ਰੱਖਣਾ 10 ਇੰਚ ਆਸਣ, ਠੀਕ ਆ। ਦੁਬਾਰਾ ਮਿਣਾਂਗੇ ਕਿ ਸਾਡਾ ਕੱਪੜਾ ਘੱਟ ਤਾਂ ਨਹੀਂ ਗਿਆ। ਪੂਰਾ ਆ, ਠੀਕ ਆ। ਇੱਥੋਂ ਆਪਾਂ 10 ਇੰਚ ਆਸਨ ਲਿਆ, 10, 10.5 ਆਸਨ, ਉਧਰ ਨਿਸ਼ਾਨੀ ਲਗਾ ਦੇ, ਆਹ ਦੇ ਦੇ ਮੈਨੂੰ ਮਾਰਕਰ। 10.5 ਆਸਨ ਲਿਆ, ਠੀਕ ਆ। ਆਸਨ ਨੂੰ ਇਹ ਦੇਖੋ, ਇਹਦੇ ਨਾਲ ਮੈਚ ਕਰ ਦੇਣਾ ਇਸ ਤਰ੍ਹਾਂ ਟੇਢਾ, ਬਿਲਕੁਲ ਸਹੀ ਆ ਗਿਆ ਆਪਣਾ, ਠੀਕ ਆ। ਕੱਟ ਕਰਿਆ, ਇੱਕ ਪਾਸਾ ਪੂਰਾ ਪ੍ਰੋਪਰ ਕੱਟ ਕਰ ਲਿਆ ਆਪਾਂ, ਠੀਕ ਆ। ਇੱਕ ਕੁੰਦਾ ਕੱਟ ਕਰ ਲਿਆ, ਫਿਰ ਆਪਾਂ ਦੂਸਰੇ ਕੁੰਦੇ ਨੂੰ ਵੀ ਕੱਟ ਕਰ ਲੈਣਾ। ਇਸੇ ਕੁੰਦੇ ਨੂੰ ਆਪਾਂ ਦੂਸਰੇ ਕੁੰਦੇ ਦੇ ਉੱਪਰ ਰੱਖ ਦੇਣਾ ਘੁਮਾ ਕੇ। ਉੱਪਰੋਂ ਆਪਾਂ ਬਿਲਕੁਲ ਸਹੀ ਸਹੀ ਇੱਕੋ ਜਿਹਾ ਰੱਖਣਾ ਆ, ਜਿਹੜੀ ਵਾਧ ਘਾਟ ਆ ਉਹ ਸਾਰੀ ਆਪਾਂ ਨੀਚੇ ਰਹਿਣ ਦੇਣੀ ਆ, ਠੀਕ ਆ। ਦੇਖੋ, ਠੀਕ ਆ। ਇਹ ਆਪਾਂ ਇਹਦੀ ਵੀ ਆਪਾਂ ਕਟਿੰਗ ਕਰ ਦੇਣੀ। ਇੱਥੋਂ ਆਪਾਂ ਕੱਟ ਕਰਤਾ ਤੇ ਇੱਥੋਂ ਹੀ ਆਪਾਂ ਥੋੜ੍ਹਾ ਥੋੜ੍ਹਾ ਨਾਲੇ ਤਾਂ ਸਲਵਾਰ ਦੀ ਨਾਲੀ ਨੂੰ ਕੱਟ ਕਰਦੇ ਜਾਣਾ, ਠੀਕ ਹੈ। ਤੇ ਆਪਾਂ ਜੇ ਥੋੜ੍ਹੀ ਜਿਹੀ ਨਾਲੀ ਨੂੰ ਸ਼ੇਪ ਦੇ ਦੇਣੀ ਤੇ ਨਾਲ ਹੀ ਆਪਾਂ ਸਾਰਾ ਐਕਸਟਰਾ ਕੱਪੜਾ ਕੱਟ ਕਰ ਦੇਣਾ, ਠੀਕ ਆ। ਹੁਣ ਇੱਥੋਂ ਜੁੜਿਆ ਹੋਇਆ ਕੱਪੜਾ, ਉਹਨੂੰ ਅਲੱਗ ਕਰ ਲੈਣਾ, ਠੀਕ ਆ। ਅਲੱਗ ਬਿਲਕੁਲ ਕੈਂਚੀ ਖੋਲ੍ਹਣੀ ਬੰਦ ਕਰਨੀ ਆ, ਕੱਪੜੇ ਨੂੰ ਖਿੱਚ ਕੇ ਅਲੱਗ ਨਹੀਂ ਕਰਨ ਦੀ ਕੋਸ਼ਿਸ਼ ਕਰਨੀ, ਬਸ ਕੈਂਚੀ ਨੂੰ ਹੀ ਕਰਨਾ, ਕੱਪੜਾ ਨਹੀਂ ਹਿਲਾਉਣਾ। ਸਲਵਾਰ ਦੇ ਕੁੰਦੇ ਕੱਟ ਹੋ ਗਏ, ਠੀਕ ਆ। ਇਹ ਆਪਣੇ ਪਹਿਲਾਂ ਪੌਂਚੇ ਵੀ ਕੱਟ ਹੋ ਗਏ ਸੀ। ਹੁਣ ਆਪਾਂ ਕੱਟ ਕਰਨੀ ਆ ਬੈਲਟ, ਠੀਕ ਆ। ਇਹ ਕੱਪੜਾ ਬਹੁਤ ਥੋੜ੍ਹਾ ਆ, ਇਹਦੀ ਆਪਾਂ ਨੂੰ ਬੈਲਟ ਨਹੀਂ ਬਣਨੀ, ਇਸ ਕਰਕੇ ਹੁਣ ਜਿਹੜਾ ਆਪਣੇ ਕੋਲ ਕੱਪੜਾ ਸੀਗਾ ਉਹਦੀ ਪਹਿਲਾਂ ਬੈਲਟ ਦੇਖ ਲਈਏ। ਪਹਿਲਾਂ ਸਭ ਤੋਂ ਆਪਾਂ ਬੈਲਟ ਦੀ ਲੈਂਥ ਦੇਖ ਲਈਏ। ਹਾਂਜੀ, ਆਪਾਂ ਲੈਂਥ ਨਹੀਂ ਦੇਖਣੀ, ਸਭ ਤੋਂ ਪਹਿਲਾਂ ਚੌੜਾਈ ਦੇਖ ਲਈਏ ਬੈਲਟ ਦੀ। ਇਹਨਾਂ ਦੀ 23 ਹਿੱਪ ਸੀਗੀ ਤੇ 2.75, ਆਪਾਂ ਨੂੰ 3 ਇੰਚ ਪਲੱਸ ਬੈਲਟ ਚਾਹੀਦੀ ਆ, 5.75, ਤੇ ਆਪਾਂ ਬੈਲਟ ਜਿਹੜੀ ਆ 27 ਇੰਚ ਤੋਂ ਥੋੜ੍ਹੀ 2 ਪੁਆਇੰਟ ਘੱਟ ਕੱਟ ਕਰ ਲੈਣੀ। ਕੱਟ ਇਹਨੂੰ ਵੀ ਆਪਾਂ ਕੱਟ ਲਗਾ ਕੇ ਇਸ ਤਰ੍ਹਾਂ ਹੀ ਪਾੜ ਲੈਣਾ, ਠੀਕ ਆ। ਫਿਰ ਆਪਾਂ ਇਹਨੂੰ ਸਾਫ਼ ਕੀਤਾ ਕੱਪੜੇ ਨੂੰ ਇਸ ਤਰ੍ਹਾਂ ਹੀ ਪਹਿਲਾਂ ਵਾਂਗ, ਠੀਕ ਆ। ਫਿਰ ਆਪਾਂ ਇਹਦੀ ਬੈਲਟ ਜਿਹੜੀ ਆ ਇਸ ਤੋਂ ਉੱਤੇ ਲਾ ਕੇ ਹੁਣ ਇਹਦੀ ਆਪਾਂ 4 ਬੈਲਟ ਤਿਆਰ ਕਰਨੀ ਆ। 7.25, 7 ਜਾਂ 7.25 ਬੈਲਟ ਬਹੁਤ ਆ, 7 ਜਾਂ 7.25, ਠੀਕ ਹੈ। ਇਹ ਤੋਂ 4 ਬੈਲਟ ਤਿਆਰ ਹੋ ਜਾਣੀ ਆ। 8 ਕਰਾਂਗੇ ਤਾਂ ਬੈਲਟ ਵੱਡੀ ਤਿਆਰ ਹੋ ਜੂਗੀ, ਫਿਰ ਦਿੱਕਤ ਆਊਗੀ ਜੀ, ਠੀਕ ਹੈ। ਆਪਾਂ 7.25 ਬੈਲਟ ਰੱਖ ਲਈ ਆ, ਠੀਕ ਆ। ਇਸ ਤਰ੍ਹਾਂ ਸਿੱਧਾ ਕਰਕੇ ਇਹਨੂੰ ਵੀ ਕੱਟ ਕਰ ਦਿਓ ਬੈਲਟ ਨੂੰ ਵੀ, ਠੀਕ ਆ।
ਇਸ ਤਰ੍ਹਾਂ ਹੀ ਆਪਾਂ ਪੌਂਚੇ ਦੀ ਲੀਰ ਵੀ ਨਾਲ ਹੀ ਕੱਟ ਕਰ ਲੈਣੀ, ਠੀਕ ਆ।
ਉਹ ਵਧੀਆ ਨਹੀਂ ਲੱਗੀ ਉਹਦੇ ਮੰਮਾ ਕਹਿੰਦੇ ਤੈਨੂੰ ਆ ਤਿਲਕਦੇ ਆ ਨਾ ਥੱਲੇ ਬੜੇ।
ਪੌਂਚੇ ਦੀ ਹੁਣ ਆਪਾਂ ਸੂਟ ਕੱਟ ਕਰ ਲਿਆ ਸਾਰਾ ਹੀ, ਠੀਕ ਆ, ਸਲਵਾਰ ਵੀ ਕੱਟ ਕਰ ਲਈ। ਹੁਣ ਆਪਾਂ ਲਾਈਨਿੰਗ ਕੱਟ ਕਰਨੀ ਹੈ। ਹੁਣ ਕਈ ਲਾਈਨਿੰਗ ਕਿੱਦਾਂ ਕਰਦੇ ਆ ਕਿ ਵੱਖਰੀ ਵੱਖਰੀ ਮਾਪਦੇ ਆ, ਸ਼ਰਟ ਦੀ ਵੱਖਰੀ, ਸਲਵਾਰ ਦੀ ਵੱਖਰੀ। ਤੇ ਆਪਾਂ ਆਡੀ ਹੀ ਲਾਈਨਿੰਗ ਲਗਾਉਂਦੇ ਆ ਸੂਟ ਨੂੰ, ਸਾਰੇ ਨੂੰ ਆਡੀ ਲਾਈਨਿੰਗ ਲਗਾਉਂਦੇ ਆ ਅਸੀਂ, ਸਿੱਧੀ ਨਹੀਂ ਲਗਾਉਂਦੇ। ਸਿੱਧੀ ਵੀ ਲਗਾ ਸਕਦੇ ਤੁਸੀਂ, ਆਡੀ ਵੀ ਲਗਾ ਸਕਦੇ ਆ, ਠੀਕ ਆ। ਆਪਾਂ ਆਡੀ ਹੀ ਲਗਾਉਂਦੇ ਆ। ਇਸ ਤਰ੍ਹਾਂ ਡਬਲ ਫੋਲਡਰ ਕਰ ਲਈ ਲਾਈਨਿੰਗ, ਡਬਲ ਫੋਲਡਰ, ਡਬਲ ਫੋਲਡਰ ਦੇਖ ਲਓ, ਠੀਕ ਆ। ਡਬਲ ਕੱਪੜਾ ਆ, ਇੱਕੇ ਵਾਰੀ ਸਾਰੀ ਜਿੰਨੀ ਵੀ 5 5.5 ਮੀਟਰ ਲਾਈਨਿੰਗ ਆ, ਸਾਰੀ ਨੂੰ ਫੋਲਡ ਕਰਕੇ ਰੱਖ ਲਿਆ, ਠੀਕ ਆ। ਸਭ ਤੋਂ ਪਹਿਲਾਂ ਇਸ ਤਰ੍ਹਾਂ ਲਾਈਨਿੰਗ ਰੱਖਿਆ, ਉਹਨੂੰ ਹੱਥ ਦੀ ਹੈਲਪ ਨਾਲ ਸਾਫ਼ ਕੀਤਾ। ਅਗਰ ਲਾਈਨਿੰਗ ਤੁਹਾਡੀ ਜ਼ਿਆਦਾ ਵੱਟੋ ਵੱਟ ਹੈ ਤਾਂ ਉਹਨੂੰ ਤੁਸੀਂ ਪ੍ਰੈਸ ਵੀ ਮਾਰ ਸਕਦੇ ਹੋ, ਅਗਰ ਸਹੀ ਹੈ। ਇਸ ਕਰਕੇ ਹੁਣ ਆਪਾਂ ਪਹਿਲਾਂ ਸਭ ਤੋਂ ਕੀ ਕਰਾਂਗੇ? ਸ਼ਰਟ ਦੀ ਲਾਈਨਿੰਗ ਕੱਟਣੀ। ਸ਼ਰਟ ਦੀ ਲਾਈਨਿੰਗ ਕੱਟਣ ਲਈ ਆਪਾਂ ਕੀ ਕਰਨਾ? ਪਹਿਲਾਂ ਸ਼ਰਟ ਦੀ ਬੈਕ ਸਾਈਡ। ਹੁਣ ਲਾਈਨਿੰਗ ਦਾ ਸ਼ਰਟ ਨਾਲ ਕੋਈ ਨਹੀਂ ਹੈਗਾ, ਲਾਈਨਿੰਗ ਜਸਟ ਸਪੋਰਟ ਆ। ਤੁਸੀਂ ਹੁਣ ਆਪਾਂ ਲਾਈਨਿੰਗ ਦਾ ਬੈਕ ਸਾਈਡ ਜਿਹੜੀ ਆ, ਉਹ ਲਾਈਨਿੰਗ ਦੇ ਉੱਪਰ ਵਿਛਾ ਕੇ, ਲਾਈਨਿੰਗ ਜਸਟ ਸਪੋਰਟ ਆ ਕੱਪੜੇ ਨੂੰ ਨੀਚੇ, ਬਸ। ਲਾਈਨਿੰਗ ਤੇ ਕੋਈ ਮੇਜ਼ਰਮੈਂਟ ਨਹੀਂ ਕਰਨੀ, ਕੋਈ ਨਿਸ਼ਾਨੀ ਨਹੀਂ ਲਗਾਣੀ, ਕੋਈ ਫਿਟਿੰਗ ਦੀ ਨਹੀਂ, ਕੋਈ ਪਲੇਟਸ ਦੀ ਨਹੀਂ, ਕੁਛ ਨਹੀਂ। ਬਸ ਇੱਕ ਐਜ਼ ਏ ਸਪੋਰਟਡ ਆਪਾਂ ਕੱਪੜਾ ਲਗਾਉਣਾ ਲਾਈਨਿੰਗ ਦਾ, ਬਸ ਕਿ ਸਾਡੇ ਕੱਪੜੇ ਨੂੰ ਸਪੋਰਟ ਆ, ਕਿ ਸਾਡਾ ਕੱਪੜਾ ਜਿਹੜਾ ਵਾ ਉਹ ਸਹੀ ਲੱਗੇ, ਠੀਕ ਆ। ਪੂਰਾ ਪੂਰਾ ਵਧੀਆ ਤਰੀਕੇ ਦੇ ਨਾਲ ਇਸ ਤਰ੍ਹਾਂ ਇਹਨੂੰ ਵਿਛਾਉਣਾ। ਇੰਚ ਟੇਪ ਦੇ ਨਾਲ। ਹੁਣ ਇੱਕ ਚੀਜ਼ ਪ੍ਰੋਬਲਮ ਕਿੱਥੇ ਆਉਂਦੀ ਆ ਕਿ ਇੱਥੋਂ ਜਦੋਂ ਹੁਣ ਆਪਾਂ 7 ਮੋਢਾ ਕੱਟਿਆ ਸੀਗਾ, 7.25, ਇੱਥੋਂ ਜੇਕਰ ਆਪਾਂ ਇੰਨਾ ਹੀ 7 ਜਾਂ 7.25 ਹੀ ਕਟਿੰਗ ਕਰ ਲਈ ਲਾਈਨਿੰਗ ਦੀ, ਤੇ ਇੱਥੇ ਖਿੱਚ ਪਊਗੀ ਪਊਗੀ, ਠੀਕ ਆ। ਅਨਕੰਫਰਟੇਬਲ, ਜਿਹਦਾ ਸੂਟ ਸਟਿਚ ਕੀਤਾ ਉਹਨੇ ਅਨਕੰਫਰਟੇਬਲ ਹੋਣਾ ਹੀ ਹੋਣਾ। ਇਸ ਕਰਕੇ ਇਹਨੂੰ ਆਪਾਂ ਤਕਰੀਬਨ 8 ਇੰਚ ਕਟਿੰਗ ਕਰ ਲੈਣਾ, ਠੀਕ ਆ। ਥੋੜਾ ਲਾਈਨਿੰਗ ਜਿਹੜੀ ਆ ਉਹ ਵੱਧ ਹੀ ਕਟਿੰਗ ਹੋਵੇ, ਥੋੜਾ ਰੇਪ 'ਚ ਆਪਣੇ ਆਪ ਹੀ ਆਵੇ। ਜਿਹੜਾ ਮੋਢੇ ਦੇ ਕਾਟ ਆ ਉਹ ਰੇਪ 'ਚ ਨਜ਼ਰ ਆ ਰਹੀ ਆ ਆਪਾਂ ਨੂੰ, ਠੀਕ ਆ। ਰੇਪ ਹੋ ਗਈ ਆ। ਆ ਦੇਖੋ, 8 ਕਟਿੰਗ ਕਰਨੀ ਹੀ ਕਰਨੀ ਆ, ਠੀਕ ਆ। 8 ਇੰਚ ਦੇ ਲਾਗੇ ਹੀ ਇਹਨੂੰ ਰੱਖਣਾ ਆ। ਘੱਟ ਰੱਖੋਗੇ, ਪੂਰਾ ਪੂਰਾ ਰੱਖੋਗੇ, ਲਾਈਨਿੰਗ ਖੁੱਲੀ ਨਹੀਂ ਹੋਊਗੀ ਵਿੱਚ ਥੋੜੀ ਜਿਹੀ, ਤੇ ਤੁਹਾਨੂੰ ਖਿੱਚ ਪਊਗੀ ਜਾਂ ਇੱਕ ਅੱਧੇ ਵਾਸ਼ ਨਾਲ ਸੂਟ ਜਿਹੜਾ ਵਾ ਉਹ ਖਰਾਬ ਹੋ ਜਾਊਗਾ, ਓਨੀ ਵਧੀਆ ਲੁੱਕ ਉਹਦੀ ਨਹੀਂ ਰਹਿ ਜੂਗੀ, ਕਿਉਂਕਿ ਲਾਈਨਿੰਗ ਨੇ ਨੀਚੇ ਜਿਹੜਾ ਜਾਂ ਇਕੱਠੀ ਹੋ ਜਾਣਾ, ਕੁਛ ਵੀ ਹੋ ਗਿਆ ਲਾਈਨਿੰਗ ਨੂੰ, ਸਾਰੇ ਸੂਟ ਭਾਵੇਂ ਕਿੰਨਾ ਵੀ ਵਧੀਆ ਸੂਟ ਕਿਉਂ ਨਹੀਂ ਆ, ਉਹਨੇ ਖਰਾਬ ਹੀ ਹੋ ਜਾਣਾ, ਕਿਉਂਕਿ ਉਹਦੀ ਸਟਿਚਿੰਗ ਸਹੀ ਨਹੀਂ ਹੋਈ ਹੋਊਗੀ, ਠੀਕ ਆ। ਫਿਰ ਜਦੋਂ ਹੁਣ ਆਪਾਂ ਲਾਈਨਿੰਗ ਕੱਟਣੀ ਆ ਤੇ ਅੱਧਾ ਅੱਧਾ ਇੰਚ ਲਾਈਨਿੰਗ ਵੱਧ ਕੱਟਣੀ ਆ।
ਠੀਕ ਆ। ਇਸ ਤਰ੍ਹਾਂ ਅੱਧਾ ਅੱਧਾ ਇੰਚ ਦੋਨੋਂ ਸਾਈਡਸ ਤੋਂ ਲਾਈਨਿੰਗ ਵੱਧ ਕੱਟ ਕਰਨੀ ਆ ਤੇ ਇੱਥੋਂ ਵੀ ਥੋੜ੍ਹੀ ਜਿਹੀ ਵੱਧ ਕੱਟ ਕਰਨੀ ਆ, ਪਰ ਬਹੁਤ ਜ਼ਿਆਦਾ ਨਹੀਂ, ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਵੱਧ ਕਿ ਸਾਨੂੰ ਲਾਈਨਿੰਗ ਜਿਹੜੀ ਆ ਉਹ ਨਜ਼ਰ ਆਵੇ। ਪੂਰੀ ਸੂਟ ਦੇ ਪੂਰੀ ਜਿੰਨੀ ਇਸ ਸ਼ਰਟ ਦੀ ਕਟਿੰਗ ਆ, ਆਪਣੀ ਫਾਈਨਲ ਸ਼ਰਟ ਦੀ ਜਿਹੜੀ ਕਟਿੰਗ ਆ, ਉਹਦੇ ਤੋਂ ਅੱਧਾ ਅੱਧਾ ਇੰਚ ਵੱਧ ਲਾਈਨਿੰਗ ਥੋੜ੍ਹੀ ਵੱਧ ਹੀ ਰੱਖਣੀ ਹੈ, ਠੀਕ ਆ। ਇਸ ਤਰ੍ਹਾਂ ਲਾਈਨਿੰਗ ਥੋੜ੍ਹੀ ਵੱਧ ਰੱਖੋ ਤਾਂ ਸੂਟ ਦੀ ਵਧੀਆ ਫਿਟਿੰਗ ਕਟਿੰਗ ਆਏਗੀ, ਠੀਕ ਆ। ਠੀਕ ਆ। ਹੁਣ ਆਪਾਂ ਇਸ ਤਰ੍ਹਾਂ ਹੀ ਬੈਕ ਸਾਈਡ ਨੂੰ ਇਸ ਤਰ੍ਹਾਂ ਇੱਕ ਪੀਸ ਲਾਈਨਿੰਗ ਦਾ ਚੁੱਕ ਲੈਣਾ ਤੇ ਬੈਕ ਸਾਈਡ ਨੂੰ ਆਪਾਂ ਤੈਅ ਲਗਾ ਦੇਣੀ ਆ, ਇਹਨੂੰ ਆਪਾਂ ਸਟਿਚ ਕਰਨ ਲਈ ਰੱਖ ਦੇਣਾ। ਫਿਰ ਇਹ ਜਿਹੜਾ ਇੱਕ ਨੀਚੇ ਵਾਲਾ ਪੀਸ ਆ, ਉਹਦੇ ਤੇ ਆਪਾਂ ਵਿਛਾਣੀ ਆ ਫਰੰਟ ਸਾਈਡ। ਹੁਣ ਫਰੰਟ ਸਾਈਡ ਕਿਉਂ ਦੁਬਾਰਾ ਵਿਛਾਣੀ ਆ? ਕਿਉਂਕਿ ਫਰੰਟ ਸਾਈਡ ਦੇ ਮੋਢੇ ਦੀ ਕਾਢ ਜ਼ਿਆਦਾ ਆ, ਠੀਕ ਆ। ਇਸ ਤਰ੍ਹਾਂ ਬਸ ਨੀਚੇੋਂ ਕੁਛ ਨਹੀਂ ਕਰਨਾ, ਇੱਥੋਂ ਜਿਹੜੀ ਆ ਫਰੰਟ ਸਾਈਡ ਨੂੰ ਇਸ ਤਰ੍ਹਾਂ ਮੈਚ ਕਰਕੇ ਪੂਰਾ ਸਹੀ ਕਰਕੇ, ਠੀਕ ਆ, ਇਸ ਤਰ੍ਹਾਂ ਕਾਟ ਪਾ ਕੇ, ਠੀਕ ਆ। ਅੱਧਾ ਇੰਚ ਆਪਾਂ ਡਾਊਨ ਕੀਤੀ ਸੀ ਨਾ ਫਰੰਟ ਸਾਈਡ, ਡਾਊਨ ਸਾਰੀ ਕਰਨੀ ਆ ਸੇਮ ਜਿੱਦਾਂ ਉਸ 'ਤੇ ਆਪਾਂ ਕੀਤੀ ਸੀ ਡਾਊਨ, ਠੀਕ ਆ। ਠੀਕ ਆ। ਠੀਕ ਆ, ਇਸ ਤਰ੍ਹਾਂ ਕੱਟ ਕਰਨਾ ਹੀ ਕਰਨਾ ਹੈ, ਠੀਕ ਹੈ। ਠੀਕ ਹੈ, ਬਸ ਇਹਨੂੰ ਵੀ ਆਪਾਂ ਇਸ ਤਰ੍ਹਾਂ ਹੀ ਤੈਅ ਲਗਾ ਕੇ ਰੱਖ ਲੈਣਾ ਦੋਨਾਂ ਨੂੰ, ਜਦੋਂ ਆਪਾਂ ਇਹਨੂੰ ਸਟਿਚਿੰਗ ਕਰਾਂਗੇ ਫਿਰ। ਹੁਣ ਆਪਾਂ ਜਿਹੜੀ ਉਹ ਮੋਢੇ ਦੀ ਕਾਟ ਸੀਗੀ ਲਾਈਨਿੰਗ ਦੇ ਵਿੱਚ, ਆਪਾਂ ਉਹਨੂੰ ਬਾਹਰ ਨਹੀਂ ਕੱਢਿਆ, ਉਹ ਨਾਲ ਹੀ ਜੁੜੀ ਆ ਉੱਧਰਲੀ ਸਾਈਡ ਤੇ, ਠੀਕ ਆ। ਉਹਨੂੰ ਆਪਾਂ ਅਲੱਗ ਨਹੀਂ ਕੀਤਾ, ਠੀਕ ਆ। ਹੁਣ ਆਪਾਂ ਇੱਥੋਂ ਸਭ ਤੋਂ ਪਹਿਲਾਂ ਕੀ ਲਾਉਣਾ ਵਾ? ਪੌਂਚਾ। ਲਾਈਨਿੰਗ ਸਾਡੀ ਪੂਰੀ ਆ ਜੇ, ਲਾਈਨਿੰਗ ਸਾਡੀ 'ਚ ਕੋਈ ਜੋੜ ਨਾ ਪਵੇ ਕਿਤੇ ਵੀ, ਲਾਈਨਿੰਗ 5 ਮੀਟਰ, 5.5 ਮੀਟਰ ਲਾਈਨਿੰਗ ਪੂਰੀ ਆ ਜਾਵੇ। ਜ਼ਿਆਦਾਤਰ ਗਾਹਕ ਤੁਹਾਨੂੰ 5 ਮੀਟਰ ਹੀ ਲਾਈਨਿੰਗ ਦੇ ਕੇ ਜਾਂਦੇ ਆ। ਅਗਰ ਤੁਸੀਂ ਲਾਈਨਿੰਗ ਦੀ ਵੇਸਟਿੰਗ ਕਰੋਗੇ ਤਾਂ ਤੁਹਾਨੂੰ ਲਾਈਨਿੰਗ ਦੇ ਵਿੱਚ ਬਹੁਤ ਜੋੜ ਜੋੜ ਪਾਉਣੇ ਪੈਣਗੇ। ਇਸ ਕਰਕੇ ਆ ਮੋਢਾ ਅਲੱਗ ਨਹੀਂ ਕਰਨਾ, ਜੁੜਿਆ ਰਹਿਣ ਦੇਣਾ, ਠੀਕ ਆ। ਫਿਰ ਆਪਾਂ ਇਹਦੇ ਤੇ ਸਭ ਤੋਂ ਪਹਿਲਾਂ ਉਧਰਲੀ ਸਾਈਡ ਤੋਂ ਪੌਂਚਾ ਨਹੀਂ ਰੱਖਣਾ, ਦੂਸਰੀ ਸਾਈਡ ਤੋਂ ਆਪਾਂ ਸਭ ਤੋਂ ਪਹਿਲਾਂ ਸਲਵਾਰ ਦਾ ਪੌਂਚਾ ਰੱਖਣਾ ਆ, ਠੀਕ ਆ।
ਦੇਖੋ, ਠੀਕ ਆ, ਪੌਂਚਾ ਰੱਖਿਆ, ਰੱਖ ਕੇ ਇਹਨੂੰ ਵੀ ਇਸ ਤਰ੍ਹਾਂ ਹੀ ਅੱਧਾ ਅੱਧਾ ਇੰਚ ਸਾਰੀਆਂ ਸਾਈਡਾਂ ਤੋਂ ਵੱਧ ਪੌਂਚਾ ਰੱਖਣਾ ਆ, ਵੱਧ ਹੀ ਸਟਿਚ ਵਿੱਚ ਹੀ ਦੇਣਾ ਸਾਰਾ। ਸਟਿਚ ਕਰਦੇ ਸਮੇਂ ਇਹਨੂੰ ਕਟਿੰਗ ਨਹੀਂ ਕਰਨੀ, ਫਿਰ ਹੀ ਸਾਡੀ ਸਲਵਾਰ ਜਿਹੜੀ ਆ ਉਹ ਵਧੀਆ ਬਣੂਗੀ, ਠੀਕ ਆ। ਇਹ ਦੇਖੋ, ਇਹਦੇ ਤੇ ਦੂਸਰਾ ਪੌਂਚਾ ਰੱਖਿਆ, ਕਿਉਂਕਿ ਸਲਵਾਰ ਸਟਿਚ ਹੋਣ ਲਈ ਜਾਣੀ ਆ, ਇਸ ਕਰਕੇ ਪਹਿਲਾਂ ਹੀ ਸਾਰਾ ਨਾਲ ਦੀ ਨਾਲ ਹੀ ਰੱਖੀ ਜਾਓ ਕਿ ਕੋਈ ਵੀ ਚੀਜ਼ ਸਾਡੀ ਸਕਿਪ ਨਾ ਹੋ ਜੇ, ਠੀਕ ਆ। ਇਸੇ ਤਰੀਕੇ ਨਾਲ ਲਾਈਨਿੰਗ ਫੇਰ ਅੱਗੇ ਕੀਤੀ, ਸਾਫ਼ ਕਰਨੀ ਆ। ਹੁਣ ਲਾਈਨਿੰਗ ਨੂੰ ਫੇਰ ਆਪਾਂ ਅੱਗੇ ਲੈ ਕੇ ਗਏ, ਉਹ ਕੱਪੜਾ ਫੇਰ ਆਪਾਂ ਜੁੜਿਆ ਹੀ ਰਹਿਣ ਤਾ, ਜਿਹੜਾ ਪੌਂਚੇ ਦੇ ਨਾਲ ਮੋਢੇ ਦੀ ਕਾਟ ਸਾਰਾ ਜੁੜਿਆ ਹੋਇਆ, ਠੀਕ ਆ, ਉਹਨੂੰ ਕੱਟ ਨਹੀਂ ਕਰਨਾ। ਆਪਾਂ ਇਸ ਤਰ੍ਹਾਂ ਕੁੰਦਾ ਰੱਖਿਆ, ਇਧਰੋਂ ਕੁੰਦਾ ਰੱਖਣਾ ਆਪਾਂ ਉਧਰਲੀ ਸਾਈਡ ਨੂੰ, ਠੀਕ ਆ। ਕੁੰਦਾ ਰੱਖਿਆ, ਇੱਕ ਕੁੰਦਾ ਰੱਖ ਕੇ ਆਪਾਂ ਕਟਿੰਗ ਕਰ ਲੈਣੀ ਹੈ। ਠੀਕ ਆ, ਹੁਣ ਆਪਾਂ ਇਹਨੂੰ ਸਹੀ ਕਰਕੇ ਪੌਜ਼ ਕਰੀਏ। ਹੁਣ ਇਸ ਤਰ੍ਹਾਂ ਹੀ ਆਪਾਂ ਦੂਸਰੀ, ਕਈ ਵਾਰ ਭੁਲੇਖਾ ਲੱਗ ਜਾਂਦਾ ਨਾ ਕੱਟਣ ਲੱਗਿਆ। ਲਾਈਨਿੰਗ ਜਿਹੜੀ ਆ ਉਹ ਘੱਟ ਨਿਕਲੀ ਆ, ਇਸ ਕਰਕੇ ਹਜੇ ਸਾਡੇ ਕੋਲ ਬਾਂਹ ਦੀ ਲਾਈਨਿੰਗ ਬਚੀ ਹੀ ਨਹੀਂ। ਹੁਣ ਦੇਖਦੇ ਆ, ਐਡਜਸਟ ਕਰਾਂਗੇ ਉਹ, ਠੀਕ ਆ। ਲਾਈਨਿੰਗ 4.5 ਹੀ ਨਿਕਲੀ ਆ, ਮੰਗਵਾਈ ਤਾਂ 4.5 ਸੀਗੀ।
5.5 ਸੀਗੀ।
ਹਾਂ, 5.5, ਹਾਂ, ਮੰਗਵਾਈ 5.5 ਸੀਗੀ, ਨਿਕਲੀ 4.5 ਆ। ਚਲੋ ਵਧੀਆ ਵਾ, ਵੀਡੀਓ ਬਣ ਗਈ ਆ, ਕਮ ਸੇ ਕਮ ਦੇਣ ਵਾਲੇ ਨੂੰ ਪਤਾ ਲੱਗ ਜੂ ਕਿ ਭਾਈ ਮੈਂ ਲਾਈਨਿੰਗ ਘੱਟ ਦਿੱਤੀ ਆ, ਠੀਕ ਆ। ਇਹ ਕੁੰਦੇ ਕੱਟ ਹੋ ਗਏ। ਹੁਣ ਦੇਖੋ ਆਪਾਂ ਕੀ ਕਰਿਆ ਸੀਗਾ ਕਿ ਮੋਢੇ ਦੀ ਕਾਟ ਵੀ ਨਹੀਂ ਕੱਟੀ, ਠੀਕ ਆ, ਕੁਛ ਵੀ ਨਹੀਂ ਕੱਟਿਆ। ਉਧਰੋਂ ਆਪਾਂ ਲੀਰ ਜਿਹੜੀ ਸੀ ਉਹ ਜੁੜੀ ਜੁੜੀ ਲੈ ਆਏ, ਤਾਂ ਸਾਡੀ ਬੈਲਟ ਦੀ ਪ੍ਰੋਪਰ ਪੂਰੀ ਲਾਈਨਿੰਗ ਬੈਲਟ ਦੀ ਨਿਕਲ ਗਈ ਆ। ਸਾਨੂੰ ਬੈਲਟ ਦੇ ਵਿੱਚ ਕੋਈ ਵੀ ਜੋੜ ਜਿਹੜਾ ਵਾ ਉਹ ਨਹੀਂ ਪਾਉਣਾ ਪਿਆ, ਠੀਕ ਹੈ। ਵੈਸੇ ਜੇਕਰ ਇੱਦਾਂ ਨਾ ਕਰੀਏ, ਕਿਸੇ ਵੇਲੇ ਬੈਲਟ ਹੁਣ ਜਿੱਦਾਂ ਆਪਣੇ ਕੋਲ ਬਾਂਹ ਦੀ ਹੀ ਨਹੀਂ ਬਚੀ ਤਾਂ ਬੈਲਟ ਦੀ ਕਿੱਥੋਂ ਬਚਣੀ ਸੀਗੀ, ਤੇ ਇਹਨੂੰ ਵੀ ਅਲੱਗ-ਅਲੱਗ ਕਰ ਦਿੰਦੇ, ਫਿਰ ਜੋੜ ਪਾਉਂਦੇ ਰਹਿੰਦੇ ਬੈਠੇ, ਠੀਕ ਆ। ਇਹ ਦੇਖੋ, ਲਾਈਨਿੰਗ ਬੈਲਟ ਦੀ ਪੂਰੀ ਪੂਰੀ ਬਚ ਗਈ। ਥੋੜ੍ਹੀ ਲਾਈਨਿੰਗ ਬੈਲਟ ਤੋਂ, ਇੱਕ ਗੱਲ ਹੋਰ, ਲਾਈਨਿੰਗ ਬੈਲਟ ਤੋਂ ਘੱਟ ਰੱਖਣੀ ਆ। ਜਿਹੜੀ ਨਾਲੀ ਆ, ਆਪਾਂ ਇਹਨੂੰ ਫੋਲਡਿੰਗ ਕਰਨੀ ਆ, ਉਹਦੇ ਵਿੱਚ ਲਾਈਨਿੰਗ ਨਹੀਂ ਆਉਣੀ ਚਾਹੀਦੀ। ਅਗਰ ਲਾਈਨਿੰਗ ਆ ਜੂਗੀ ਤਾਂ ਉਹਦੇ ਵਿੱਚ ਜੋ ਵੀ ਆ ਲਾਸਟਿਕ ਵਗੈਰਾ, ਨਾੜਾ ਵਗੈਰਾ ਜੋ ਵੀ ਪਾਉਣਾ ਆ, ਉਹ 'ਚ ਪ੍ਰੋਬਲਮ ਆਊਗੀ। ਇਸ ਕਰਕੇ ਲਾਈਨਿੰਗ ਫੋਲਡਿੰਗ ਦੇ ਵਿੱਚ ਨਹੀਂ ਆਉਣੀ ਚਾਹੀਦੀ, ਉਨੀ ਲਾਈਨਿੰਗ ਆਪਾਂ ਕੱਟ ਕਰ ਦੇਣੀ, ਠੀਕ ਆ, ਇਸ ਤਰ੍ਹਾਂ, ਠੀਕ ਆ। ਹੁਣ ਸਾਡਾ ਇਸ ਤਰੀਕੇ ਨਾਲ ਸਾਰਾ ਸੂਟ ਕਟਿੰਗ ਹੋ ਗਿਆ, ਠੀਕ ਆ। ਸਲਵਾਰ ਵਿਦ ਲਾਈਨਿੰਗ, ਸ਼ਰਟ ਸਾਰਾ ਕੁਝ ਕਟਿੰਗ ਹੋ ਗਿਆ। ਬਾਂਹ ਦੀ ਲਾਈਨਿੰਗ ਸਾਡੇ ਕੋਲ ਬਚੀ ਨਹੀਂ ਸੀਗੀ, ਉਹ ਆਪਾਂ ਹੁਣ ਲਾਈਨਿੰਗ ਲੈ ਕੇ ਆਵਾਂਗੇ ਜਾਂ ਦੇਖਾਂਗੇ ਬਾਕੀ ਲਾਈਨਿੰਗਸ ਦੇ ਵਿੱਚ ਕੀ ਹੈਗੀ ਆ, ਤਾਂ ਫਿਰ ਉਹਨੂੰ ਲਗਾ ਦਾਂਗੇ, ਠੀਕ ਆ। ਸੋ thank you sorry video ਦੇਖਣ ਲਈ। ਸਾਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਤੇ ਘਰ ਬੈਠੇ ਸੂਟ ਸਟਿਚ ਕਰਨੇ ਸਿੱਖੋ।